Jalandhar Pathankot ਨੈਸ਼ਨਲ ਹਾਈਵੇ ਤੇ ਵਾਪਰਿਆ ਹਾਦਸਾ। ਸੜਕ ਵਿਚਾਲੇ ਪਲਟਿਆ ਆਰਮੀ ਦਾ ਟਰੱਕ ਤੇ ਕਾਰ। ਹਾਦਸੇ 'ਚ ਕਾਰ ਚਾਲਕ ਤੇ ਫੌਜ ਦੇ ਜਵਾਨ ਸੁਰੱਖਿਅਤ। Jalandhar Pathankot ਨੈਸ਼ਨਲ ਹਾਈਵੇ ਤੇ ਪੈਂਦੇ ਟਰੱਕ ਯੂਨੀਅਨ ਨੇੜੇ ਇੱਕ ਆਰਮੀ ਦੇ ਟਰੱਕ ਤੇ ਇੱਕ ਕਾਰ ਵਿਚਕਾਰ ਟੱਕਰ ਹੋਣ ਤੋਂ ਬਾਅਦ army truck ਬੇਕਾਬੂ ਹੋ ਕੇ ਸੜਕ ਵਿਚਕਾਰ ਪਲਟ ਗਿਆ, ਜਦਕਿ ਕਾਰ ਡਿਵਾਈਡਰ ਨਾਲ ਟਕਰਾ ਕੇ ਪਲਟ ਗਈ। ਇਸ ਹਾਦਸੇ 'ਚ ਇੱਕ ਕਾਰ ਸਵਾਰ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਆਰਮੀ ਦੇ ਜਵਾਨ ਬਿਲਕੁਲ ਸੁਰੱਖਿਅਤ ਰਹੇ ਨੇ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਅ, ਕ੍ਰੇਨ ਦੀ ਮਦਦ ਦੇ ਨਾਲ ਆਰਮੀ ਦੇ ਟਰੱਕ ਅਤੇ ਕਾਰ ਨੂੰ ਸੜਕ 'ਚੋਂ ਹਟਾ ਕੇ ਰਸਤਾ ਬਹਾਲ ਕੀਤਾ। ਮਿਲੀ ਜਾਣਕਾਰੀ ਅਨੁਸਾਰ ਆਰਮੀ ਦਾ ਟਰੱਕ ਕੁਝ ਆਰਮੀ ਦੇ ਜਵਾਨਾਂ ਨਾਲ ਪਠਾਨਕੋਟ ਤੋਂ ਇਲਾਹਾਬਾਦ ਜਾ ਰਿਹਾ ਸੀ, ਜਦਕਿ ਕਾਰ ਸਵਾਰ ਦਸੂਹਾ ਵੱਲੋਂ ਕਿਸੇ ਘਰੇਲੂ ਕੰਮ ਲਈ ਜਾ ਰਹੇ ਸਨ ਕਿ ਅਚਾਨਕ ਇਹ ਹਾਦਸਾ ਵਾਪਰ ਗਿਆ। ਟਾਂਡਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਟਰੱਕ ਯੂਨੀਅਨ ਇਲਾਕੇ ਇੱਕ ਅਹ, ਭਿਆਨਕ ਸੜਕ ਹਾਦਸਾ ਹੋਇਆ, ਟਰੱਕ ਪਲਟਿਆ, ਗੱਡੀ ਵੱਜੀ ਕੀ
ਸਾਨੂੰ ਨਾ ਅਨਨੋਨ ਤੋਂ ਇੱਕ ਫੋਨ ਆਇਆ ਵੀ ਇੱਥੇ ਫੌਜ ਦੀ ਗੱਡੀ ਤੇ ਇੱਕ ਪ੍ਰਾਈਵੇਟ ਗੱਡੀ ਪਲਟ ਗਈ ਆ, ਤੇ ਜਦੋਂ ਅਸੀਂ ਆਏ ਆ ਤੇ ਇਹਨਾਂ ਤੋਂ ਪਤਾ ਕੀਤਾ, ਇਹ ਗੱਡੀਆਂ ਦੋਨੇ ਪ- ਦਸੂਹੇ ਤੋਂ ਪਠਾਨਕੋਟ ਵਾਲੀ ਅਹ ਜਲੰਧਰ ਵਾਲੀ ਸਾਈਡ ਜਾ ਰਹੀਆਂ ਸੀ, ਜੋ ਕਿ ਗੱਡੀਆਂ ਦਾ ਅਨਬੈਲੈਂਸ ਹੋਣ ਕਰਕੇ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਕ੍ਰੇਨ ਸ- ਸੱਦ ਕੇ ਤਾਂ ਗੱਡੀਆਂ ਰੋਡ ਤੋਂ ਕਲੀਅਰ ਕਰਕੇ ਕਲੀਅਰ।
ਜਿਹੜਾ ਟਰੱਕ ਪਲਟਿਆ ਉਹ ਕਿਹੜਾ ਸੀਗਾ?
ਫੌਜ ਦਾ, ਫੌਜ ਦੇ ਮੁਲਾਜ਼ਮਾਂ ਦਾ।
ਕੋਈ ਸੱਟਾਂ ਤਾਂ ਨਹੀਂ ਲੱਗੀਆਂ ਜੀ?
ਨਹੀਂ, ਕਿਸੇ ਮੁਲਾਜ਼ਮ ਦੇ ਵੀ ਨਹੀਂ ਸੱਟ ਲੱਗੀ ਤੇ ਨਾ ਹੀ ਅਨ ਪਰਸਨ ਦੇ ਕਿਸੇ ਦੇ ਸੱਟ ਲੱਗੀ ਆ। ਮ- ਮਾਮੂਲੀ ਸੱਟਾਂ ਲੱਗੀਆਂ, ਉਹਨਾਂ ਨੂੰ ਫਸਟ ਏਡ ਦਿੱਤੀ ਗਈ ਆ। ਹਾਂਜੀ।
ਇਹ ਓਵਰਟੇਕ ਦੇ ਕਾਰਨ ਹੀ ਹੋਇਆ?
ਨਹੀਂ, ਗੱਡੀਆਂ ਦਾ ਅਨਬੈਲੈਂਸ ਹੋਣ ਕਰਕੇ ਗੱਡੀਆਂ ਦਾ ਆਪਸੀ ਟਕਰਾਅ ਹੋਇਆ।
सर, ये जो एक्सीडेंट हुआ है, कैसे हुआ और क्या कहना चाहते हैं?
नहीं, इसमें हम इसका गाड़ी का को ड्राइवर था, मैं जा रहा था और रॉन्ग साइड से गाड़ी आ गई सामने से, जिससे वो गाड़ी बिल्कुल रॉन्ग साइड से आई है और हमारी गाड़ी जो डिवाइडर से हमने ब्रेक मारने की कोशिश किया, ब्रेक हमने लगाया भी, जो दिख रहा है वो गाड़ी फिर आई और हमारी गाड़ी डिवाइडर से टकरा गई हमारी गाड़ी।
आपका क्या नाम है, क्या रहते हैं?
नहीं, हमारा क्या नाम है?
ਟਾਂਡਾ ਉੜਮੁੜ ਤੋਂ ਸਤੀਸ਼ ਜੋੜਾ ਅਤੇ ਅਰਜੁਨ ਜੈਨ ਦੀ ਰਿਪੋਰਟ।